ਤਿੰਨ ਬਾਜ਼ੀਆਂ ਛੱਡਿਆ ਹੋਇਆ ਜੀ ਕਬੂਤਰ, ਤਿੰਨੇ ਹੀ ਜਿੱਤਿਆ ਹੋਇਆ ਜੀ।
ਜੀ ਜੀ
ਇਹ ਪਹਿਲੀ ਵਾਰ ਕਾਕਾ ਜੀ ਜਦੋਂ ਵਿਸਾਖੀ ਵੇਲੇ ਇੱਥੇ ਆਏ ਜੀ, ਮੇਰੇ ਕੱਢੇ ਹੋਏ ਸੀ ਕਬੂਤਰ ਜੀ।
ਜੀ
ਕਾਕਾ ਜੀ ਨੇ ਮਤਲਬ ਕਿ ਬੈਠੇ ਨੂੰ ਦੱਸਤਾ, ਕਹਿੰਦੇ ਬਲਜੀਤ ਵੀ ਇਹ ਕਬੂਤਰ ਜਦੋਂ ਛੱਡੇਗਾ ਬਾਜੀ ਜਿੱਤੂਗਾ, ਕਿਸੇ ਨਾਲ ਬਾਜੀ ਨਹੀਂ ਵੰਡਣੀ।
ਤੇ ਆਏ
ਜੀ
ਇਹ ਪਹਿਲੀ ਬਾਜੀ ਮੈਂ ਕਾਲੇ ਬੂਲੇ ਛੱਡ ਛੱਡਿਆ ਜੀ, ਛਿਹੱਤਰ ਕਬੂਤਰ ਸੀ ਜੀ ਉੱਤੇ। ਸਾਢੇ ਪੰਜ ਵਜੇ ਬਾਜੀ ਮਤਲਬ ਕਿ ਤਿੰਨ ਪਤਾ ਨਹੀਂ ਦੋ ਕਬੂਤਰਾਂ 'ਚ ਕਾਫੀ ਟਾਈਮ ਪੁਰਾਣੀ ਗੱਲ ਹੈ ਜੀ, ਨਿਬੜ ਗਈ ਸੀ ਜੀ। ਇਹ ਸੱਤ ਸੱਤ ਤੋਂ ਉੱਪਰ ਜਾ ਕੇ ਕਬੂਤਰ ਡਿੱਗਿਆ ਜੀ ਥੱਲੇ, ਮੇਰੇ ਪੈਰਾਂ 'ਚ ਟਾਂਗੀ ਤੇ ਬੈਠਾ ਨਹੀਂ ਗਿਆ ਜੀ ਇਹਨੂੰ।
ਜੀ
ਦੂਜੀ ਬਾਜੀ।
ਇਹ ਦੂਜੀ ਬਾਜੀ ਅਸੀਂ ਐਂਟਰੀ ਵਾਲੀ ਛੱਡਤਾ ਸੀਗਾ ਜੀ ਝਲੂਰ ਜੀ, ਉਹਦੇ ਬਹੁਤ ਜ਼ਿਆਦਾ ਗਰਮੀ ਸੀ ਲੋ ਜੀ, ਉਹਦੇ ਵੀ ਮਤਲਬ ਕਿ ਇਹ ਟੌਪ ਮਤਲਬ ਕਿ ਪਹਿਲੇ ਨੰਬਰ ਤੇ ਰਿਹਾ ਜੀ ਕਬੂਤਰ।
ਜੀ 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 ਜੀ
ਹਾਂਜੀ।
ਤੇ ਤੀਜੀ
ਤੀਜੀ ਬਾਜੀ ਛੱਡਤਾ ਸੀਗਾ ਜੀ ਉੱਥੇ ਗਾਜੀ ਜਾਣੇ ਜੀ।
ਜੀ
ਹਾਂਜੀ। ਉਹਦੇ ਵੀ ਮਤਲਬ ਦੋ ਘੰਟੇ ਉੱਡੀ ਗਿਆ ਜੀ ਕਬੂਤਰ ਨਾਲ ਦੇ ਕਬੂਤਰ ਦੇ ਨਾਲ ਜੀ ਇਹ, ਉਹਦੇ ਵੀ ਇਹਨੇ ਪਹਿਲਾ ਨਾਮ ਪ੍ਰਾਪਤ ਕੀਤਾ ਜੀ।
ਜੀ। ਲਓ ਜੀ, ਤਿੰਨ ਬਾਜ਼ੀਆਂ ਜਿਹੜਾ ਇਹ ਕਬੂਤਰ ਜਿੱਤਿਆ ਹੋਇਆ ਜੀ। ਤੇ ਇਹ ਪਹਿਲਾਂ ਹੀ ਦੱਸ ਦਿੱਤਾ ਸੀਗਾ ਜਦੋਂ ਇਹ ਆਪਣੇ ਬਾਈ ਜੀ ਆਏ ਸੀ ਪਿੰਡ ਕਿ ਆਹ ਕਬੂਤਰ ਬਾਜੀ ਜਿੱਤੂਗਾ ਹੀ ਜਿੱਤੂਗਾ, ਤੇ ਉਵੇਂ ਹੀ ਹੋਇਆ ਜੀ। ਤਿੰਨ ਬਾਜ਼ੀਆਂ ਛੱਡਿਆ, ਤਿੰਨੇ ਜਿੱਤਿਆ ਜੀ ਕਬੂਤਰ ਇਹ। ਲਓ ਜੀ,
ਫਿਰ ਅਸੀਂ ਬੰਦ ਕਰਦਾ।
ਕਿਹੜਿਆਂ ਦਾ ਕਿਹੜਿਆਂ ਦਾ
ਇਹ ਅਹ, ਵੱਡੇ ਰੱਤੇ ਦੇ ਪੋਤਾ ਜੀ, ਵੱਡੇ ਰੱਤੇ ਦਾ
ਇਹ ਵੱਡੇ
ਵੱਡੇ ਰੱਤੇ ਦਾ ਪੋਤਾ ਜੀ ਇਹ,
ਵੱਡੇ ਰੱਤੇ ਦਾ ਪੁੱਤ
ਪੋਤਾ ਜੀ।
ਪੋਤ ਪੋਤਾ ਜੀ ਪੋਤਾ।
ਇਹਦਾ ਪਿਓ ਵੀ ਦੋ ਬਾਜ਼ੀਆਂ ਜਿੱਤਿਆ ਸੀ ਜੀ।
ਪੋਤਾ ਮਤਲਬ।
ਹਾਂ, ਉਹ ਸੱਤ ਨੰਬਰ ਸੀ ਉਹਦੇ, ਠੱਲ ਪਾਈ ਉਹਨੂੰ ਸੱਤ ਨੰਬਰ ਕਹਿੰਦੇ ਸੀ।
ਠੀਕ ਹੈ ਜੀ, ਸੱਤ ਨੰਬਰ ਨਾਮ ਰੱਖਿਆ ਹੋਇਆ ਜੀ।
ਹਾਂ, ਉਹ ਮਰ ਗਿਆ ਲਾਲਚੀ ਨਾਲ।
ਜੀ ਲਓ ਜੀ, ਕਲੋਜ਼ ਦਿਖਾਓ।
ਇਹ ਜ਼ੀਰੋ ਸੱਤ, ਇਹ ਵੀ ਰੱਤੇ ਵੱਡੇ ਰੱਤੇ ਦਾ ਤੇ ਇਹਦੀ ਧੀ ਲੋਹਾ ਖੇੜੇ ਜਿੱਤੀ ਸੀ ਕੱਲੀ, ਫਰਿੱਜ
ਕਬੂਤਰ ਹੈ ਜੀ ਜੀ,
ਡੇਢ ਲੱਖ।
ਤੇ ਡੇਢ ਲੱਖ ਰੁਪਈਆ ਤੇ ਫਰਿੱਜ ਜੀ।
ਡੇਢ ਲੱਖ ਰੁਪਈਆ ਤੇ ਫਰਿੱਜ।
ਹਾਂਜੀ, ਕੱਲੀ ਰਹਿ ਗਈ ਸੀ।
ਲਓ ਜੀ, ਸਭ ਤੋਂ ਪਹਿਲਾਂ ਇਹਦੀਆਂ ਅੱਖਾਂ ਦਿਖਾਓ ਜੀ।
ਇਹ
ਇਹਦੀਆਂ ਅੱਖਾਂ ਬਹੁਤ ਹੀ ਅਲੱਗ ਹੈ। ਪੂਰੀਆਂ ਕਲੋਜ਼ ਕਰਕੇ ਦੋਨੇ ਅੱਖਾਂ ਦਿਖਾਉਣੀਆਂ ਜੀ ਆਪਾਂ।
ਹੋਰ
ਕਿਹੜੀ ਬਰੀਡ ਚੋਂ ਹੈ ਜੀ ਇਹ?
ਇਹ ਗੁੜੀ ਵਾਲਿਆਂ ਦਾ ਤੇ ਇਹਨਾਂ ਨੇ ਘਲਾਲ ਛੱਡੀ ਸੀ ਕਬੂਤਰੀ, ਉਹ ਉਹਨਾਂ ਚੋਂ ਆਈ ਬੱਲੋ ਬਾਈ ਤੇ ਘਲਾਲ ਬਾਈ ਦੀ ਧੀ ਦਾ ਤੇ ਰੱਤੇ
ਜੀ ਜੀ ਜੀ। ਇਧਰੋਂ ਵੀ ਦਿਖਾਓ ਜੀ ਅੱਖ ਪੂਰੀ
ਕੱਚ ਪਈਆਂ
ਕੁੱਤਿਆਂ ਦੀ ਜਿਹੜਾ ਕਿੱਥੇ
ਜੀ।
ਅਸਲ 'ਚ ਇਹ ਬਰੀਡ ਆ ਨਾ ਜਿਹੜੀ ਜੀ ਹਜ਼ਾਰ ਵਾਲਿਆਂ ਦੀ ਹੈ।
ਹੋ ਗਿਆ ਜੀ,
ਇਹਦੇ ਜਿੰਨੇ ਸਾਡੇ ਹਰੀ ਜੁੱਤੀ ਹੈ ਜੀ।
ਇਹ ਹੈ ਜੀ।
ਦਿਖਾਓ ਜੀ।
ਅੱਛਾ,
ਉਹਦੇ ਵੀ ਫਸਟ ਰਿਹਾ ਸੀ, ਚਾਲੀ ਕਬੂਤਰ ਸੀ, ਸੰਤਾਲੀ ਕਬੂਤਰ ਸੀ, ਇਕੱਲੇ ਹੀ ਰਿਹਾ।
ਕੱਲਾ ਹੀ ਰਹਿ ਗਿਆ ਸੀ
ਉਹਦੇ ਵੀ ਤਰਤਾਲੀ ਮਿੰਟ ਵੱਧ ਉੱਡਿਆ ਜੀ ਇਹ ਕਬੂਤਰ ਆਪਣਾ।
ਜੀ
ਤੇ ਫੇਰ ਛੱਡਿਆ ਸੀ ਆਪਾਂ।
ਇਹ ਫਿਰ ਕੁੱਤਿਆਂ ਵਾਲੀ ਛੱਡਤਾ ਸੀਗਾ ਜੀ।
ਜੀ।
ਅੱਛਾ, ਉੱਥੇ ਵੀ ਜਿੱਤੇ।
ਹਾਂਜੀ, ਉੱਥੇ ਵੀ ਜਿੱਤ ਗਿਆ।
ਇਹ ਵੱਡੇ ਰੱਤੇ ਦਾ ਜੀ।
ਵੱਡੇ ਰੱਤੇ ਦਾ।
ਹੂੰ,
ਲਓ ਜੀ, ਆ ਵੀ ਕਬੂਤਰ ਦੋ ਬਾਜ਼ੀਆਂ ਛੱਡਿਆ, ਦੋਨੇ ਹੀ ਵਿਨਰ ਕੀਤੀਆਂ ਜੀ ਇਹਨੇ। ਇਹ ਕਿਹੜਿਆਂ ਚੋਂ ਜੀ? ਵੱਡੇ ਰੱਤੇ ਚੋਂ ਤੇ ਲਾਲ ਪੱਲੇ ਵਾਲੇ ਮਿਸ ਹੈਗੇ ਹੀ ਹੈਗੇ ਆਪਣੇ ਹਰ ਇੱਕ ਕਬੂਤਰ ਚ।
ਇਹ ਵੱਡੇ ਰੱਤੇ ਦਾ। ਹਾਂ ਹਾਂਜੀ ਹਾਂਜੀ ਹਾਂਜੀ। ਵਿੱਚ ਕੋਈ ਰੋਡੇ ਵਾ ਜਾਂਦੀ ਹੈ ਜੀ, ਵਿੱਚ ਕੋਈ
ਜੀ ਜੀ ਜੀ। ਲਓ ਜੀ
ਸਭ ਤੋਂ ਵੱਧ ਉੱਡੇ ਆ ਜੀ ਸਾਡੇ ਕੋਲੇ ਲ- ਲਾਲ ਬਗਲ ਵਾਲੇ ਤੇ ਉਹਦੇ ਆ।
ਵੀ ਰਿਹਾ ਬਿੱਲੇ ਕੋਲ ਵੱਡੇ ਰੋਡੇ ਵਾਲੇ ਦਾ ਹੈ। ਤੇ ਟੋਟਰੀ ਵਾਲੀ ਕਬੂਤਰੀ।
ਜੀ ਜੀ ਜੀ।
ਇਹ ਉਸ ਕਬੂਤਰ ਦੇ ਆ ਜਿਹੜਾ ਆਪਾਂ ਬਹਿਣੀ ਵਾਲੋਂ ਆਇਆ ਸੀ, ਕਾ- ਕਾਲੀ ਕਾਲੀ ਚਿੱਟੀ ਦਾ ਹਿੱਕ ਲਾਲ ਵਾਲਾ ਡੱਕੇ ਵਾਲਾ, ਉਹ ਰੋਡੇ ਵਾਲਿਆਂ ਦਾ ਸੀ।
ਲਓ ਜੀ, ਆ ਇੱਕ ਜੀ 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 ਜੀ। ਆ ਰੋਡੇ ਵਾਲਿਆਂ ਚੋਂ ਜੀ ਆ ਮੌਜ, ਪੈਰਾਂ ਤੇ ਕੋਚਰ ਮੌਜ ਹੈ, ਲੌਂਦਰਾਂ ਨੰਗੀਆਂ ਵਿਖਾਉਂਦੇ ਆ ਜੀ।
ਅੱਛਾ, ਵੀਹ ਸਾਲ ਪੱਚੀ ਸਾਲ ਕੋਈ ਮੌਜ ਵਾਲਾ ਨਹੀਂ ਕੱਢਿਆ ਉਹਨੇ,
ਜੀ
ਹੁਣ ਕੱਢੇ ਹੋਏ ਮਗਰੋਂ।
ਹੁਣ ਕੱਢਣ ਲੱਗ ਗਿਆ।
ਦੋ ਕੱਢੇ ਸਕੇ ਭਾਈ ਜੀ, ਇੱਕ ਰਾਜੂ ਜੀ ਹੈਗੇ ਸੀ ਇਹਨਾਂ ਕੋਲ, ਉਹ ਚਿੱਟਾ ਸੀ ਖੱਟੀ ਅੱਖਾਂ ਦਾ, ਇੱਕ ਇਹ ਸੀ।
ਮੌਜ ਵਾਲਾ ਜੀ ਜੀ।
ਇਹ ਘਰੇ ਬਹੁਤ ਉੱਡਦਾ ਸੀ ਤੇ ਉੱਡ ਕੇ ਉਹਦਾ ਲੱਤ ਲੰਗ ਮਾਰਨ ਲੱਗ ਜਾਂਦਾ, ਫਿਰ ਅਸੀਂ ਇਹ ਰੱਖ ਲਿਆ, ਬਾਜੀ ਨਹੀਂ ਛੱਡਿਆ।
ਬਾਜੀ ਨਹੀਂ ਛੱਡ।
ਹੈ ਨਹੀਂ ਜੀ, ਉਹ ਹੋਰ ਆ ਕਿਹੜਾ ਹੈ?
ਲਓ ਜੀ ਦਿਖਾਓ, ਰੋਡੇ ਵਾਲਿਆਂ ਚੋਂ ਜੀ ਇਹ ਕਬੂਤਰ, ਜਿਵੇਂ ਪਾਕਿਸਤਾਨੀ ਕਾਲਸਰੇ ਹੁੰਦੇ ਉਸ ਟਾਈਪ ਚ ਹੈ ਜੀ ਕਬੂਤਰ ਇਹ।
ਅੱਛਾ,
ਜੀ
ਚਾਲੀ ਸਾਲ ਪਹਿਲਾਂ ਬਣਵਾਏ ਸੀ।
ਜੀ ਜੀ ਜੀ
ਆਹ ਪੀ ਕੇ, ਇਹ ਆ ਦੇਖੋ ਪੀਰਕੋਟ ਤੇ ਆ ਨੰਬਰ।
ਠੀਕ ਹੈ ਜੀ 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 ਜੀ। ਲਓ ਜੀ ਆ ਦਿਖਾਈਏ ਜੀ ਤੁਹਾਨੂੰ ਜਿਹੜੇ ਕਬੂਤਰਾਂ ਦੇ ਰਿੰਗ ਅੱਜ ਕੱਲ੍ਹ ਫੈਕਟਰੀਆਂ ਲੱਗ ਚੁੱਕੀਆਂ। ਸੋ ਇਹਨਾਂ ਨੇ ਚਾਲੀ ਸਾਲ ਪਹਿਲਾਂ ਹੀ ਇਹ ਪੀ ਕੇ ਪੀਰਕੋਟ ਆ ਉਨਤਾਲੀ ਨੰਬਰ ਹੈ ਜੀ, ਤਿੰਨ ਸੌ ਚੁਰਾਨਵੇਂ ਜੋ ਵੀ ਇਹਨਾਂ ਨੇ ਨੰਬਰ ਲਿਖਾਏ ਸੀ ਆਪਦੇ ਥੱਲੇ ਸੀ, ਚਾਲੀ ਸਾਲ ਪਹਿਲਾਂ ਹੀ ਇਹਨਾਂ ਨੇ ਬਣਵਾ ਲਏ ਸੀ। ਆ ਪੀ ਕੇ ਲਿਖਿਆ ਜੀ ਪੀਰਕੋਟ, ਜਾਣੀ ਕਿ ਆਪਦੇ ਪਿੰਡ ਦਾ ਨਾਮ ਦੱਸਿਆ। ਪਰ ਇਹਨਾਂ ਪਿੱਛੇ ਵੀ ਇੱਕ ਹਿਸਟਰੀ ਹੈ ਜੀ। ਜਦੋਂ ਇਹਨਾਂ ਨੇ ਛੱਲੇ ਕਹਿੰਦੇ ਆ ਬਣਵਾ ਲਏ ਸੀ ਤੇ ਕਬੂਤਰ ਤੁਹਾਡੇ ਕੋਈ ਫੜ ਲੈਂਦਾ ਸੀ ਤਾਂ ਫਿਰ ਤੌੜੇ ਕਹਿੰਦੇ ਵੀ ਵਿੱਚ ਪਾ ਦਿੰਦੇ ਸੀ।
ਫਿਰ ਅਸੀਂ ਐਂ ਕਰਤਾ ਰਹੇ, ਇਹਨੂੰ ਕੱਟ ਕੇ ਪਾ ਦਿੰਦੇ, ਜਦੋਂ ਬਾਜੀ ਛੱਡਦੇ ਖੋਲ ਦਿੰਦੇ ਸੀ।
ਜੀ
ਫੇਰ ਇੱਕ ਹੋਰ ਕ- ਤਰੀਕਾ ਵਰਤਿਆ, ਕੱਟ ਕੇ ਜਦੋਂ ਬਾਜੀ ਛੱਡਣੀ ਉਦੋਂ ਖੋਲ ਲੈਣਾ, ਜੋ ਫੇਰ ਬਹਾ ਲੈਣਾ, ਫੇਰ ਫੇਰ ਪਾ ਦੇਣਾ।
ਜੀ ਜੀ ਜੀ। ਲਓ ਜੀ, ਇਹ ਕਿਹੜੀ ਨਸਲ ਕਿਹੜੀ ਹੈ ਜੀ ਇਹ?
ਇਹ ਹੈਗਾ ਜੀ ਪ- ਪੱਲੇ ਵਾਲਿਆਂ ਚੋਂ ਸੀ ਐਚ ਇੱਕ ਸੌ ਉਨਤਾਲੀ ਕਬੂਤਰ ਸੀ ਵੱਡਾ, ਉਹਦਾ ਪੁੱਤ ਹੈ ਜੀ ਇਹ।
ਉਹਦਾ ਪੁੱਤ ਪੱਲੇ ਵਾਲਿਆਂ ਚੋਂ ਜੀ।
ਇਹਦੀ ਜੰਡੀ ਵੀ ਇਹਨਾਂ ਚੋਂ ਹੀ ਜਿੱਤੀ ਸੀ।
ਹਾਂ ਹਾਂ ਜੀ, ਜੰਡੀ ਇਹਦੀ ਭੈਣ ਜਿੱਤੀ ਸੀ, ਜੰਡੀ ਜੰਡੀ
ਜੰਡ ਜੰਡ ਪਤਾ ਨਹੀਂ ਜੰਡੀ ਵੀ ਜੰਡ ਜੰਡ ਜੀ।
ਜੀ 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 ਜੀ।
ਜੰਡ ਜੰਡ ਜਿੱਤੀ ਸੀ।
ਲਓ ਜੀ,
ਅਮਰੀ
ਪੀ ਕੇ ਦਾ
ਆਹ ਨੇ ਮੇਨ ਪੱਲੇ ਵਾਲੇ ਕਬੂਤਰ ਜੀ ਇਹਨਾਂ ਦੇ, ਉਹ ਖੱਟੀਆਂ ਦਾ ਸੀ
ਅਮਰੀ ਨਾਲ ਸੀ ਉਹਦੇ। ਇਹਨਾਂ ਦੇ ਇੱਕ ਹੋਰ ਸਿਫਤ ਆ, ਇੱਕ ਤਾਂ ਕੰਧਾਂ 'ਚ ਵੱਜ ਕੇ ਉੱਡਦੇ ਆ, ਇੱਕ ਇਹ ਹੁੰਦੇ ਕਾਲੇ ਚੀਨੇ ਆ ਤੇ ਕਾਲੀਆਂ ਨੋਕਾਂ ਦੇ, ਨੋਕੋ ਨੋਕ ਵੀ ਚਿੱਟੀ ਕਰ ਜਾਂਦੇ ਆ ਤੇ ਊਂ ਫੰਗ ਵੀ ਕਾਲਾ ਕੋਈ ਨਹੀਂ ਰਹਿੰਦਾ।
ਜੀ।